ਦੋਸਤੋ, ਸਤਿ ਸ਼੍ਰੀ ਅਕਾਲ ਜੀ। ਬਹੁਤ ਹੀ ਖੂਬਸੂਰਤ ਇੱਕ ਹੋਰ ਕਹਾਣੀ ਲੈ ਕੇ ਤੁਹਾਡੇ ਸਾਹਮਣੇ ਜੁੜਿਆ ਤੇ ਕਹਾਣੀ ਬੜੀ ਨਿੱਕੀ ਜਿਹੀ ਆ, ਪਰ ਬਹੁਤ ਇੱਕ ਮਜ਼ੇ ਵਾਲੀ ਕਹਾਣੀ ਤਾਂ ਹੈਗੀ ਆ, ਤੁਹਾਨੂੰ ਮੋਟੀਵੇਸ਼ਨ ਇੱਕ ਅਲੱਗ ਜਿਹੀ ਮਿਲਣੀ ਆ ਇਹ ਕਹਾਣੀ ਤੋਂ। ਇੱਕ ਗਧੇ ਤੇ ਕੁੱਤੇ ਦੀ ਕਹਾਣੀ ਆ ਜੀ। ਦੋਨਾਂ ਦੇ ਵਿੱਚ ਨਾ ਇੱਕ ਸ਼ਰਤ ਲੱਗਦੀ ਹੈ ਇੱਕ ਵਾਰੀ ਕਿ ਆਪਾਂ ਦੋਨੋਂ ਦੌੜ ਲਾਵਾਂਗੇ, ਰੇਸ ਲਾਵਾਂਗੇ ਤੇ ਜਿਹੜਾ ਰੇਸ ਜਿੱਤੂਗਾ ਉਹਦੇ ਸਾਹਮਣੇ ਇੱਕ ਸਿੰਘਾਸਨ ਹੋਊਗਾ, ਗੱਦੀ ਪਈ ਹੋਊਗੀ, ਉਹ ਉਸ ਇਲਾਕੇ ਦਾ ਰਾਜਾ ਬਣ ਜਾਊਗਾ। ਠੀਕ ਹੈ ਜੀ। ਸੋ ਇਹ ਕਾਲਪਨਿਕ ਕਹਾਣੀਆਂ ਹੁੰਦੀਆਂ ਨੇ ਸਿਰਫ ਤੁਹਾਨੂੰ ਥੋੜ੍ਹਾ ਜਿਹਾ ਮੋਟੀਵੇਟ ਕਰਨ ਦੇ ਲਈ ਤੇ ਸਿੱਖਿਆ ਦੇਣ ਦੇ ਲਈ। ਸੋ ਜ਼ਿਆਦਾ ਇਹਨਾਂ ਨੂੰ ਇਹ ਨਾ ਕਹਿ ਦਿਓ ਵੀ ਮੈਂ ਐਵੇਂ ਮਨ ਘੜਤ ਗੱਲਾਂ ਜਿਹੜੀਆਂ ਉਹ ਕਰਦਾ ਵਾਂ। ਚਲੋ ਆਉਂਦੇ ਆ ਜੀ ਕਹਾਣੀ ਤੇ। ਤੇ ਗਧੇ ਤੇ ਕੁੱਤੇ ਦੀ ਜਿਹੜੀ ਦੌੜ ਆ ਉਹ ਸ਼ੁਰੂ ਹੁੰਦੀ ਆ, ਦੋਨੋਂ ਭੱਜਣ ਲੱਗ ਜਾਂਦੇ ਆ। ਹੁਣ ਦੋਨੋਂ ਬੜੀ ਸਪੀਡ ਦੇ ਨਾਲ ਭੱਜਦੇ ਆ। ਕੁੱਤੇ ਨੂੰ ਇਹ ਯਕੀਨ ਸੀਗਾ ਕਿ ਮੈਂ ਜਿੱਤੂੰਗਾ, ਉਹ ਤਾਂ ਗਧਾ ਵਾ, ਉਹ ਕਿੱਥੇ ਜਿੱਤ ਜੂ। ਪਰ ਕੁੱਤੇ ਨੂੰ ਇਹ ਨਹੀਂ ਸੀ ਪਤਾ ਵੀ ਜਦੋਂ ਉਹ ਦੌੜ ਲੱਗੂਗੀ ਤੇ ਉਹ ਦੌੜ ਇੰਨੀ ਲੰਬੀ ਹੋਊਗੀ ਤੇ ਉੱਥੇ ਚੌਂਕ ਆਉਂਦੇ ਨੇ, ਰਾਹ ਦੇ ਵਿੱਚ ਕਈ ਚੌਂਕ ਆਉਂਦੇ ਨੇ ਤੇ ਉਹ ਹਰ ਚੌਂਕ ਦੇ ਉੱਤੇ ਉਹਨੂੰ ਹੋਰ ਕੁੱਤੇ ਮਿਲਣਗੇ ਤੇ ਜਦੋਂ ਉਹਨੂੰ ਭੱਜਦੇ ਨੂੰ ਦੇਖਣਗੇ ਉਹਦੇ ਪਿੱਛੇ ਪੈਣਗੇ। ਐਦਾਂ ਹੀ ਹੁੰਦਾ, ਜਦੋਂ ਕੁੱਤਾ ਭੱਜਦਾ ਹਰ ਚੌਂਕ ਤੇ ਜਿੱਥੇ ਉਹ ਪਹੁੰਚਦਾ, ਕੋਈ ਉਸ ਇਲਾਕੇ ਦੇ ਜਿਹੜੇ ਕੁੱਤੇ ਇਕੱਠੇ ਹੋ ਕੇ ਉਹਦੇ ਪਿੱਛੇ ਭੱਜਦੇ ਨੇ, ਉਹਨੂੰ ਵੱਢਣ ਦੀ ਕੋਸ਼ਿਸ਼ ਕਰਦੇ ਨੇ, ਉਹਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਨੇ, ਪਰ ਕੁੱਤਾ ਭੱਜਦਾ ਰਹਿੰਦਾ। ਜਿੰਨੇ ਵੀ ਚੌਂਕ ਆਉਂਦੇ ਨੇ ਹਰ ਚੌਂਕ ਤੇ ਉਹਦੇ ਨਾਲ ਸੇਮ ਇੱਦਾਂ ਹੁੰਦਾ ਕਿ ਕੁੱਤੇ ਉਹਦੇ ਤੇ ਹਮਲਾ ਕਰਦੇ ਨੇ ਉਸ ਇਲਾਕੇ ਦੇ, ਉਹਨੂੰ ਥੋੜ੍ਹਾ ਜਿਹਾ ਜ਼ਖਮੀ ਵੀ ਕਰ ਦਿੰਦੇ ਆ ਕੁੱਤੇ ਨੂੰ, ਪਰ ਕੁੱਤਾ ਕਿਸੇ ਤਰ੍ਹਾਂ ਆਪਣੀ ਜਾਨ ਬਚਾ ਕੇ ਪਹੁੰਚ ਜਾਂਦਾ ਆਪਣੀ ਮੰਜ਼ਿਲ ਦੇ ਉੱਤੇ। ਪੂਰੀ ਤਰ੍ਹਾਂ ਉਹਦਾ ਜਿਹੜੇ ਲਹੂ ਨਿਕਲ ਰਿਹਾ ਹੁੰਦਾ ਵਾ, ਉਹਦੇ ਸੱਟਾਂ ਲੱਗ ਗਈਆਂ ਹੁੰਦੀਆਂ, ਉਹਨੂੰ ਜ਼ਖਮੀ ਕੁੱਤਿਆਂ ਨੇ ਕੀਤਾ ਹੁੰਦਾ। ਜਦੋਂ ਮੰਜ਼ਿਲ ਤੇ ਪਹੁੰਚਦਾ ਕੀ ਦੇਖਦਾ ਕਿ ਗਧਾ ਪਹਿਲਾਂ ਹੀ ਆਪਣੇ ਸਿੰਘਾਸਨ ਦੇ ਉੱਤੇ ਸਜ ਚੁੱਕਿਆ ਸੀ, ਉਹ ਪਹੁੰਚ ਚੁੱਕਿਆ ਸੀ, ਗਧਾ ਦੌੜ ਜਿੱਤ ਚੁੱਕਿਆ ਸੀ। ਕੁੱਤੇ ਨੂੰ ਦੁੱਖ ਬਹੁਤ ਹੁੰਦਾ ਤੇ ਆਖਿਰਕਾਰ ਉਹ ਸੋਚਦਾ ਕੀ ਆ, ਇਹੀ ਸੋਚਦਾ ਕਿ ਮੈਂ ਜਿੱਤ ਜ਼ਰੂਰ ਜਾਂਦਾ, ਪਰ ਜੇ ਮੇਰੇ ਆਪਣੇ ਹੀ, ਮੇਰੀ ਆਪਣੀ ਬਰਾਦਰੀ ਦੇ ਹੀ ਲੋਕ ਮੈਨੂੰ ਨੁਕਸਾਨ ਨਾ ਪਹੁੰਚਾਉਂਦੇ। ਦੋਸਤੋ, ਕੀ ਸਿੱਖਿਆ ਮਿਲੀ? ਸਿੱਖਿਆ ਇਹ ਮਿਲਦੀ ਆ, ਜਿਹੜੀ ਇੱਕ ਸਿੱਧੀ ਸਾਦੀ ਸਿੱਖਿਆ ਤਾਂ ਇਹ ਆ ਕਿ ਆਪਣਿਆਂ ਤੋਂ ਬਚੋ। ਆਪਣੇ ਹੀ ਨੇ ਜੋ ਤੁਹਾਨੂੰ ਨੁਕਸਾਨ ਕਰਦੇ ਨੇ ਤੇ ਤੁਹਾਡੇ ਆਪਣੇ ਹੀ ਲੋਕ ਹੁੰਦੇ ਨੇ ਜੋ ਤੁਹਾਨੂੰ ਕਾਮਯਾਬੀ ਤੇ ਨਹੀਂ ਪਹੁੰਚਣ ਦੇਣਾ ਚਾਹੁੰਦੇ। ਸੋ ਹੋਰ ਤੁਹਾਨੂੰ ਕੋਈ ਆ ਕੇ ਅਟੈਕ ਨਹੀਂ ਕਰਦਾ, ਸਭ ਤੋਂ ਪਹਿਲਾਂ ਜੇ ਤੁਹਾਡੇ ਤੇ ਕੋਈ ਆ ਕੇ ਹਮਲਾ ਕਰਦਾ ਉਹ ਤੁਹਾਡੇ ਆਪਣੇ ਲੋਕ ਕਰਦੇ ਨੇ। ਇਹੀ ਅੱਜ ਦੀ ਜਿਹੜੀ ਸਿੱਖਿਆ ਸੀ। ਮਾਫ ਕਰਨਾ ਜੇ ਕੋਈ ਸਹਿਮਤ ਨਾ ਹੋਵੇ, ਆਪਣੇ ਵਿਚਾਰ ਦੇ ਸਕਦੇ ਹੋ।